ਤੇ ਅੱਜ ਹੈਗਾ ਜੀ ਅਗਲਾ ਦਿਨ, ਵਿਆਹ ਵਾਲਾ ਦਿਨ। ਆਪਾਂ ਚੱਲੇ ਆ ਵਿਆਹ ਤੇ। ਵੀਰ ਜੀ ਤਿਆਰ ਹੋ ਗਏ, ਕੱਢ ਲਈ ਟੌਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ,
ਸਾਂਝ ਹੈਲੋ।
ਹੈਲੋ।
ਟੌਰ ਇਹਨੇ ਵੀ ਕੱਢ ਲਈ, ਪਰ ਇਹਨੇ ਲਿਪਸਟਿਕ।
ਕਿੱਥੇ ਜਾ ਲਿਆ? ਕਿਹਦੇ ਵਾਸਤੇ ਜਾ ਰਿਹਾ?
ਮੈਂ
ਨੋਨੇ ਦਾ ਤਾਂ ਹੋ ਗਿਆ।
ਕਿਹਦੇ ਵਿਆਹ? ਆਪਣੇ ਡੈਡੀ ਦਾ ਹੀ ਨਾਮ ਲਈ ਜਾ ਰਹੀ। ਡੈਡੀ ਦਾ ਤਾਂ ਹੋ ਗਿਆ।
ਜੋ ਬੰਦਾ
ਦੁਬਾਰੇ ਹਲੇ ਮੂਡ ਨਹੀਂ ਹੈਗਾ ਪੁੱਤ, ਦੁਬਾਰੇ ਮੂਡ ਨਹੀਂ ਹੈਗਾ ਹਲੇ ਕਰਾਉਣ ਨੂੰ।
ਜੋਬਨ ਦਾ ਐਵੇਂ ਐਵੇਂ ਜੋਬਨ ਦਾ ਵਿਆਹ ਹੋਣ ਤੋਂ ਪਹਿਲਾਂ ਹੀ ਤੜਾ ਦੇਗੀ।
ਲੱਤ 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 ਲੱਤ
ਤੈਨੂੰ ਕਾਹਦਾ ਚਾਅ ਚੜਿਆ?
ਦੇਖਿਓ ਬਾਹਰ ਕੰਮ ਹੈਲੋ ਕਰ, ਹੈਲੋ ਕਰ।
ਹੈਲੋ।
ਹੈਲੋ। ਹੈਲੋ।
ਤੈਨੂੰ ਸ਼ਰਮ ਨਹੀਂ ਆਉਂਦੀ?
ਹੈਲੋ।
ਆਪਣੀ ਦਾਦੀ ਦਾ ਨਾਮ ਲੈ ਰਹੀ ਆ।
ਹੈਲੋ। ਹੈਲੋ। ਹੈਲੋ।
ਰਾਤ ਟਿੰਗੂ ਨਾਲ ਨੱਚੇ ਪੂਰਾ ਐਨ।
ਦਾਦੀ ਦਾ ਨਾਮ ਲੈ ਰਹੀ ਆ। ਕੀ ਕਿਹਾ ਪੁੱਤ?
ਕਦੇ ਕਦੇ ਧੱਕ ਲਾ ਜਾਂਦੀ ਆ ਉਹਨਾਂ ਨੂੰ,
ਦੁਬਾਰਾ ਕਹੀਂ।
ਆਉਂਦੀ ਕਦੇ ਕਦੇ ਵਾ।
ਦਾਦੀ ਜੀ, ਚਲ ਸ਼ੁਕਰ ਆ ਯਾਦ ਆ ਗਿਆ ਦਾਦੀ ਜੀ। ਚਲੋ ਚੜ੍ਹ ਜੀਏ। ਮੈਨੂੰ ਲੈ ਕੇ ਜਾਏਂਗੀ? ਮੈਨੂੰ ਲੈ ਕੇ ਜਾਏਂਗੀ? ਆ ਜਾਵਾਂ? ਕਿਹੜੀ ਸੀਟ ਤੇ ਬੈਠਾ? ਮਗਰ ਬੈਠਾ?
ਕੀ ਹੋ ਗਿਆ ਹੁਣ? ਆ ਕਿ ਨਾ?
ਉਹ ਤਾਂ ਮੇਰੇ ਨਾਲ ਆ। ਇੱਧਰ ਦੇਖੋ।
ਇਹਦੀ ਦੂੜਾ ਦਾ ਦੂੜਾ ਕੀ ਆਏ ਨਾ ਨਾ ਕਾਹਦਾ ਫੜ ਕੇ ਤੇ ਕੀ ਆਏ ਮੈਂ ਕਿਹਾ।
ਤੇ ਅੱਜ ਹੈਗਾ ਜੀ ਮਨੂ ਦੀ ਨਨਾਣ ਦਾ ਵਿਆਹ ਤੇ ਆਪਾਂ ਵਿਆਹ ਤੇ ਆ ਗਏ ਸੀਗੇ। ਸਵੇਰ ਦੇ ਘੁੰਮ ਫਿਰ ਰਹੇ ਹਾਂ, ਖਾ ਪੀ ਲਿਆ। ਮਾਸੀ ਹੋਣੀ ਵੀ ਪਟਿਆਲੇ ਤੋਂ ਆ ਗਏ ਸੀ ਕਿਉਂਕਿ ਵਿਆਹ ਵੀ ਪਟਿਆਲੇ ਸੀਗਾ। ਤੇ ਹੁਣ ਲਾੜਾ ਲਾੜੀ ਦੀ ਐਂਟਰੀ ਹੋ ਚੁੱਕੀ ਹੈਗੀ, ਹੁਣ ਸ਼ਗਨ ਵਾਲਾ ਕੰਮ ਕਾਰ ਵਿਹਾਰ ਸ਼ੁਰੂ ਹੋਣਾ ਆ। ਮਾਸੀ, ਕਿਵੇਂ ਰਿਹਾ ਵਿਆਹ?
ਵਧੀਆ ਰਿਹਾ।
ਉਦੋਂ ਧੁੱਪ ਨਿਕਲੀ ਆਈ।
ਖਾ ਪੀ ਲਿਆ, ਵਧੀਆ ਰਿਹਾ ਐਨ, ਵਧੀਆ ਇੰਜੋਏ ਕਰ ਰਹੇ ਹਾਂ।
ਸਹੀ ਬਾਤ। ਤੇ ਮੈਂ ਇਕੱਲੀ ਹੋਈ ਆਈ ਆ ਕਿਉਂਕਿ ਡੈਡੀ ਦਾ ਆਪਰੇਸ਼ਨ ਸੀਗਾ, ਤਾਂ ਕਰਕੇ ਸਾਰੇ ਪੁੱਛ ਰਹੇ ਨੇ ਡੈਡੀ ਹੋਣੀ ਕਿਵੇਂ ਆ, ਸਿੰਘ ਸਾਹਿਬ ਨਹੀਂ ਆਏ। ਮੈਂ ਕਿਹਾ ਮੈਂ ਆਈ ਆ, ਮੇਰੀ ਇੱਜ਼ਤ ਕਰੋ।
ਵੇ ਮੇਰੇ ਨੈਣ ਸ਼ਰਬਤੀ ਵੇਖਣ ਤੈਨੂੰ, ਤੇ ਤੂੰ ਫਿਰਦਾ ਸ਼ਹਿਰ ਨਗੌਰੀ। ਕਿਵੇਂ ਮੇਰੇ ਕੋਲੋਂ ਮੈਨੂੰ ਖੋ ਕੇ ਵੇ ਤੂੰ ਲੈ ਗਿਆ ਚੋਰੀ ਚੋਰੀ। ਗੱਲਾਂ ਗੂੜੀਆਂ ਹੋ, ਗੱਲਾਂ ਗੂੜੀਆਂ ਕਰਾਂਗੇ ਤੇਰੇ ਨਾਲ ਵੇ, ਗੱਲਾਂ ਗੂੜੀਆਂ ਕਰਾਂਗੀ ਤੇਰੇ ਨਾਲ ਵੇ, ਕਿਸੇ ਦੇ ਨਾਲ ਗੱਲ ਨਾ ਕਰੀ ਵੇ। ਗੱਲਾਂ ਗੂੜੀਆਂ, ਗੱਲਾਂ ਗੂੜੀਆਂ। ਅੱਖਾਂ ਲੜੀਆਂ ਤੇ ਹੋ, ਅੱਖਾਂ ਲੜੀਆਂ ਤੇ ਹੋਇਆ ਬੁਰਾ ਹਾਲ ਵੇ, ਅੱਖਾਂ ਲੜੀਆਂ ਤੇ ਹੋਇਆ ਬੁਰਾ ਹਾਲ ਵੇ, ਕਿਸੇ ਦੇ ਨਾਲ ਗੱਲ ਨਾ ਕਰੀ ਵੇ। ਗੱਲਾਂ ਗੂੜੀਆਂ, ਗੱਲਾਂ ਗੂੜੀਆਂ।
ਤੂੰ ਪਾਗਲ, ਤੂੰ ਪਾਗਲ, ਤੂੰ ਪਾਗਲ, ਤੂੰ ਪਾਗਲ।
ਨੰਦ, ਬਾਏ ਬਾਏ।
ਕੀ ਖਾ ਲਿਆ?
ਮੈਂ ਜਾਨੀ ਆ।
ਕੀ ਖਾ ਲਿਆ?
ਕੀ ਖਾ? ਸਿਫਤ, ਸਿਫਤ, ਹੈਲੋ। ਇਹ ਮੈਂ ਤਾਂ ਫੁੱਲ ਸਿੱਟਦੀ ਆ।
ਤੇਰੇ ਘਰ ਰਹਿ ਗਈਆਂ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ। ਅੱਜ ਦੀ ਦਿਹਾੜੀ ਮੈਨੂੰ ਹੋਰ ਨੀ, ਮੈਂ ਮੈਨੂੰ ਅੱਜ ਦੀ ਦਿਹਾੜੀ ਰੱਖੋ। ਅੱਜ ਦੀ ਦਿਹਾੜੀ ਰੱਖੋ ਮਾਂ, ਮੈਨੂੰ ਅੱਜ ਦੀ ਦਿਹਾੜੀ ਰੱਖੋ। ਅੱਜ ਦੀ ਦਿਹਾੜੀ ਰੱਖੋ ਨੀ ਮੈਂ, ਮੈਨੂੰ ਅੱਜ ਦੀ ਦਿਹਾੜੀ ਰੱਖੋ। ਅੱਜ ਦੀ ਦਿਹਾੜੀ ਰੱਖੋ ਮਾਂ, ਮੈਨੂੰ ਅੱਜ ਦੀ ਦਿਹਾੜੀ ਰੱਖੋ।
ਤੇ ਅੱਖ ਭਰਿਆਈ ਹੰਝੂਆਂ ਨਾਲ ਕੱਲੀ ਵੇਖੀ, ਹੰਝੂਆਂ ਨਾਲ ਕੱਲੀ ਵੇਖੀ, ਮੁੱਖ ਮੋੜੀ ਜਾਂਦੀ ਆ, ਥੋੜਾ ਚਿਰ ਖੜ ਜਾਵੇ ਮਾਇਆ ਤੇ ਮਾਰ ਹੋਈ ਜਾਂਦੀ ਆ, ਥੋੜਾ ਚਿਰ ਖੜ ਜਾਵੇ ਮਾਇਆ ਤੇ ਮਾਰ ਹੋਈ ਜਾਂਦੀ ਆ, ਥੋੜਾ ਚਿਰ ਖੜ।
ਮੁੰਡੇ ਮੁੰਡੇ ਰੋਇਆ ਬਾਬਲ ਮੇਰੇ
ਕੁੜੀਆਂ ਕਿਸਮਤ ਕੁੜੀਆਂ ਹੁੰਦੀਆਂ, ਸਾਰਾ ਆਲਮ ਕਹਿੰਦਾ ਏ। ਕੁੜੀਆਂ ਕਿਸਮਤ ਕੁੜੀਆਂ ਹੁੰਦੀਆਂ, ਸਾਰਾ ਆਲਮ ਕਹਿੰਦਾ ਏ।
ਨੇ ਮਾਏ ਨੀਆਂ ਨੇ ਮਾਏ ਸਾਂਭ ਕੁੰਜੀਆਂ ਧੀਆਂ ਘਰ ਚੱਲੀਆਂ ਸਰਦਾਰੀ।
ਨੀਆਂ ਨੇ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਨੀਆਂ ਨੇ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ। ਨੀਆਂ ਨੇ ਮਾਏ ਸਾਂਭ ਕੁੰਜੀਆਂ,
ਧੀਆਂ ਘਰ ਚੱਲੀਆਂ ਸਰਦਾਰੀ। ਨੀਆਂ ਨੇ ਮਾਏ ਸਾਂਭ ਕੁੰਜੀਆਂ।
ਬੀਬੀ ਛੱਡ ਦੇ ਪੀੜੀ ਦਾ ਪਾਵਾ ਨੀ ਸਾਡਾ ਕੀ ਦਾਵਾ
ਨੀ ਦਾਵੇ ਵਾਲੇ ਲੈ ਨੀ ਬੱਲੇ। ਬੀਬੀ ਛੱਡ ਦੇ ਪੀੜੀ ਦਾ ਪਾਵਾ ਨੀ ਸਾਡਾ ਕੀ ਦਾਵਾ ਨੀ ਦਾਵੇ ਵਾਲੇ।